ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ।
ਇਹਨਾਂ ਨੂੰ ਦੋਨੇ ਭਰਾਵਾਂ ਨੂੰ ਅੱਜ B F A team ਵੱਲੋਂ ਸਨਮਾਨਿਤ ਕੀਤਾ ਗਿਆ।
ਜਿਹੜੇ ਵੀ ਸਾਡਾ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ video ਬਣਾਉਣ ਵਾਸਤੇ ਸੰਪਰਕ ਨੰਬਰ ਹੈ ਪਚਾਨਵੇਂ ਜ਼ੀਰੋ ਇੱਕ ਛੇ, ਚੌਂਤੀ ਤਿੰਨ ਸੌ ਤੇਈ।
ਸਰਦਾਰ ਮੇਜਰ ਸਿੰਘ ਅਲਕੜਾ ਇਹਨਾਂ ਵੱਲੋਂ ਕਿਹਾ ਕਿ ਅੱਜ ਗੁੰਮਟੀ ਕਲਾਂ ਸਨਮਾਨਿਤ ਕਰਿਆ ਗਿਆ।
ਆਹ ਝੋਟੀ ਦੀ ਚੁਆਈ ਹੋਈ ਸੀ ਕੁਝ ਟਾਈਮ ਪਹਿਲਾਂ।
ਸਰਟੀਫਿਕੇਟ ਦਿੱਤੇ ਗਏ ਆ। ਚੰਗੇ ਦੁੱਧ ਦੇ ਮਾਲਕ ਪਸ਼ੂ ਰੱਖਦੇ ਆ।
ਅੱਜ ਅਲਕੜਾ ਡੇਅਰੀ ਫਾਰਮ ਵਾਲੇ ਚੈਨਲ ਮੇਜਰ ਸਿੰਘ ਜੀ
ਇਹ ਝੋਟੀ ਜਿਹਦੇ ਥੱਲੇ ਅਠਾਰਾਂ ਪੁਆਇੰਟ
B F A ਦੇ ਮੇਲੇ ਤੋਂ ਤੇ ਪ੍ਰਧਾਨ
ਪੰਜ ਸੌ ਛਿਆਸੀ ਕਿਲੋਗ੍ਰਾਮ, ਅਠਾਰਾਂ ਕਿਲੋ ਪੰਜ ਸੌ ਛਿਆਸੀ ਕਿਲੋਗ੍ਰਾਮ ਦੁੱਧ, ਦੂਜੀ ਸੀਗੀ
ਪਿੰਦੀ ਸਿੱਧੂ ਉਹਨਾਂ ਨੇ ਚੋਈ ਕੋਈ ਚੁਆਈ ਕਰਾਈ ਸੀ। ਅੱਜ ਇਹਨਾਂ ਦੇ ਚੈਨਲ ਤੇ ਵੀ ਇਹਦੀ ਦੁਆਰਾ ਸਰਟੀਫਿਕੇਟ ਦਿੰਦੇ ਹੋਇਆਂ ਦੀ
ਤੇਰਾਂ ਲੀਟਰ ਅੱਠ ਸੌ ਚੌਂਤੀ ਕਿਲੋਗ੍ਰਾਮ।
ਤੁਸੀਂ ਇੱਕ ਵਾਰੀ
ਇਹਨਾਂ ਨੂੰ ਅੱਜ ਸਨਮਾਨਿਤ ਕਰਿਆ।
ਮੇਜਰ ਸਿੰਘ ਜੀ ਅਲਕੜਾ ਇਹਨਾਂ ਨੂੰ ਸਨਮਾਨਿਤ ਕਰ ਰਹੇ, ਸਰਟੀਫਿਕੇਟ ਦੇ ਰਹੇ ਆ। ਬਾਈ ਜੀ, ਆਪਣਾ ਨਾਮ ਬੋਲਿਓ।
ਮੇਰਾ ਨਾਮ ਮਨਜੋਤ ਸਿੰਘ ਜੀ।
ਫਾਦਰ ਨੇਮ?
ਗੁਰਲਾਬ ਸਿੰਘ।
ਗੁਰਲਾਬ ਸਿੰਘ ਜੀ ਦੇ ਇਹ ਝੋਟੀ ਦਾ ਆਪਣਾ ਸਰਟੀਫਿਕੇਟ ਬਾਈ ਜੀ ਦੇ ਰਹੇ major Singh. Number, mobile number ਬੋਲ ਦਿਓ।
ਚੁਰਾਨਵੇਂ ਛੇ ਸੌ ਛੱਤੀ ਜ਼ੀਰੋ ਤਿਹੱਤਰ ਚੁਰੰਜਾ।
ਹਾਂਜੀ। ਤੇ ਤੁਸੀਂ ਆਪਣਾ ਇੱਕ ਵਾਰੀ ਸਰਦਾਰ ਮੇਜਰ ਸਿੰਘ ਜੀ ਅਲਕੜਾ P D F, sorry, B
B F
B F A ਵੱਲੋਂ
F A ਦੇ ਮੇਲੇ ਦੇ ਮੋਹਤਬਰ ਸੱਜਣ, ਨਾਲ ਇਹਨਾਂ ਦੇ ਪ੍ਰਧਾਨ ਪਿੰਦੀ ਸਿੱਧੂ ਨੇ ਚੁਆਈ ਕਰਾਈ ਸੀ, ਤਾਂ ਅੱਜ ਉਹ ਚੁਆਈ ਦੇ ਸਰਟੀਫਿਕੇਟ ਦੇਣ ਆਇਆ ਬਾਈ ਜੀ ਗੁੰਮਟੀ ਕਲਾਂ ਦੇ ਵਿੱਚ।
B F A
ਤੇ ਵੀਰਾ ਜੀ ਕੋਲੇ ਹੋਰ ਵੀ ਬਹੁਤ ਤਿੰਨ ਚਾਰ ਸੋਹਣੀਆਂ ਝੋਟੀਆਂ, ਉਹਨਾਂ ਦੀ ਵੱਖਰੀ ਵੀਡੀਓ ਪਾਵਾਂਗੇ। ਤੇ ਅੱਜ ਆਪਾਂ ਇੱਕ ਆਹ ਝੋਟੀ ਦੀ ਵੀਡੀਓ ਜਿਹਦੀ ਚੁਆਈ ਹੋਈ ਸੀ, ਇੱਕ ਇਹਨਾਂ ਚੋਂ ਸੇਲ ਹੋ ਗਈ ਆ ਚੰਗੇ ਪੈਸਿਆਂ ਤੇ, ਚੰਗੇ ਉਹ ਹਾਂ, ਚੰਗਾ ਦੁੱਧ ਰਿਕਾਰਡ ਕਰਾਇਆ।
ਚੰਗਾ ਦੁੱਧ ਰਿਕਾਰਡ ਕਰਾਇਆ ਜੀ। ਇਹ ਦੋ ਦੋ ਮਹੀਨੇ ਦੀ ਸੂਈ ਹੈ, ਤੋਕੜ ਆ ਜੀ।
ਦੋ ਮਹੀਨੇ ਸੂਈ, ਕਿੰਨਾ ਦੁੱਧ?
ਤੇਰਾਂ ਕਿਲੋ ਕਿੰਨਾ ਸੀਗਾ ਜੀ?
ਤੇਰਾਂ ਲੀਟਰ।
ਤੇਰਾਂ ਕਿਲੋ ਅੱਠ ਸੌ ਚੌਂਤੀ ਗ੍ਰਾਮ।
ਤੇਰਾਂ ਕਿਲੋ ਅੱਠ ਸੌ ਚੌਂਤੀ ਕੰਡੇ ਵਾਲਾ ਸੀਗਾ ਜੀ।
ਕੰਡੇ ਵਾਲਾ ਦੁੱਧ ਇਹਨੇ ਫਸਟ ਲੋਕੇਸ਼ਨ ਦੇ ਵਿੱਚ ਇਹਨੇ ਇੰਨੀ ਚੁਆਈ ਕਰਾਈ ਦੁੱਧ ਦੀ।
ਹੂੰ ਹੂੰ। ਦੋ ਦੰਦ। ਦੂਜੀ ਜਿਹੜੀ ਸੇਲ ਕਰਤੀ ਛੇ ਦੰਦ ਸੀ, ਅਠਾਰਾਂ ਕਿਲੋ ਪੰਜ ਸੌ ਕੁਛ ਛਿਆਸੀ ਗ੍ਰਾਮ ਸੀ ਸ਼ਾਇਦ ਬਾਈ।
ਦੋ ਦੋ ਹਾਂਜੀ
ਹਾਂਜੀ ਹਾਂਜੀ ਹਾਂਜੀ
ਉਹ ਝੋਟੀ ਤੁਸੀਂ ਸੇਲ ਕਰਤਾ ਉਹਨਾਂ ਦਾ ਜਿਹੜਾ ਉਹਨਾਂ ਨੇ ਮਤਲਬ ਕਿ ਅੱਗੇ ਜਾ ਕੇ ਚੋਇਆ, ਉਹ ਕਿੰਨਾ ਦੱਸਿਆ ਉਹਨਾਂ ਨੇ?
ਹਾਂਜੀ, ਉਹ ਝੋਟੀ
ਉਹਨਾਂ ਨੇ ਉੱਨੀ ਲੀਟਰ ਤੇ ਕਰੀ ਹੈ ਜੀ।
ਉੱਨੀ ਲੀਟਰ ਉਹਨਾਂ ਕੋਲੇ ਜਾ ਕੇ ਜਾਣੀ ਉਹ ਕੱਢਿਆ
ਹਾਂਜੀ, ਉਹਨਾਂ ਨੇ ਤਾਂ ਢਾਈ ਲੱਖ ਦੀ ਸੇਲ ਕਰੀ ਹੈ ਜੀ ਹੋਗਾ।
ਤੇ ਉਹਨਾਂ ਨੇ ਅੱਗੇ ਵੀ ਢਾਈ ਲੱਖ ਦੀ ਉਹ ਸੇਲ ਕਰੀ।
ਅੱਛਾ, ਕਾਰੋਬਾਰੀ ਲੱਗ ਗਏ ਸੀ।
ਹਾਂਜੀ ਦੂਜਾ ਸੂਆ ਸੀ,
ਹਾਂਜੀ ਹਾਂਜੀ ਹਾਂਜੀ।
ਠੀਕ।
ਦੂਜਾ ਸੂਆ ਜੀ।
ਹਾਂਜੀ, ਉਹ ਝੋਟੀ ਦੂਜਾ ਸੂਆ ਇਹਨਾਂ ਨੇ ਜਿਹੜੀ ਸੇਲ ਕੀਤੀ ਆ, ਉਹ ਅੱਗੇ ਉੱਨੀ ਲੀਟਰ ਦੁੱਧ ਤਿਆਰ ਕਰਕੇ ਤੇ ਇਹਨਾਂ ਨਾਲੋਂ ਜਾਣੇ ਕੁਝ ਮੁਨਾਫਾ ਲੈ ਕੇ ਅੱਗੇ ਸੇਲ ਕਰਤੀ। ਹੋ ਸਕਦਾ ਸ਼ਾਇਦ ਉਦੋਂ ਅੱਗੇ ਵੀ ਦੁੱਧ ਵੀ ਵਧਾਵੇ, ਪੇਮੈਂਟ ਵੀ ਜ਼ਿਆਦਾ ਹੋਵੇ।
ਨਹੀਂ, ਬਹੁਤ ਚੰਗੇ ਜਾਨਵਰ ਆ ਜੀ ਇਹਨਾਂ ਕੋਲੇ, ਸਾਰੇ ਜਾਨਵਰ ਚੰਗੇ ਆ, ਮਨ ਖੁਸ਼ ਹੁੰਦਾ, ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਇਹੋ ਜਿਹੇ ਪਸ਼ੂ ਪਾਲਕ।
ਹਾਂਜੀ, ਬਹੁਤ ਚੰਗੇ ਜਾਨਵਰ ਆ। ਇਸ ਤੋਂ ਬਾਅਦ ਆਪਾਂ ਇੱਕ ਆਹ ਝੋਟੀ ਦੀ ਸਿਪਣਾ ਵੀਡੀਓ ਪਾਵਾਂਗੇ ਚੈਨਲ ਤੇ, ਇਹ ਵੀ ਸੇਲ ਕਰਨੀ ਆ ਅਸੀਂ।
ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸਰਟੀਫਿਕੇਟ ਤਿਆਰ ਹੋਣ ਦੇ ਵਿੱਚ, ਤੇ ਹੋਰ ਵੀ ਫੀਲਡ ਦੇ ਵਿੱਚ ਜੋ ਸਾਡੀਆਂ ਚੁਆਈਆਂ ਕਰਾਈਆਂ ਵਾ, ਇੱਕ ਦੋ ਦਿਨਾਂ ਤੱਕ ਸਾਰੇ ਅਸੀਂ ਸਰਟੀਫਿਕੇਟ ਦੇ ਦੇਣੇ ਆ।
ਹਾਂਜੀ
ਸਤਾਈ ਤਰੀਕ ਨੂੰ ਅਸੀਂ ਪਿੰਡ ਜੰਗੀਆਣਾ, ਉਹ ਵੀ ਤੋਕੜ ਮੱਝ ਸੀ, ਉਹਨੇ ਇੱਕੀ ਕਿਲੋ ਦੇ ਲਗਭਗ ਦੁੱਧ ਰਿਕਾਰਡ ਕਰਾਇਆ ਸੀ, ਉਹਨਾਂ ਨੂੰ ਵੀ ਸਰਟੀਫਿਕੇਟ ਦੇਣਾ।
ਹਾਂਜੀ।
ਹੋਰ ਵੀ ਏਰੀਏ ਦੇ ਵਿੱਚ ਹੈਗੇ ਆ। ਬਸ ਆ ਪੰਜ ਚਾਰ ਦਿਨਾਂ ਦੇ ਵਿੱਚ ਅਸੀਂ ਸਰਟੀਫਿਕੇਟ ਜਿਹੜੇ ਵੀ ਆ B F A team ਵੱਲੋਂ ਅਸੀਂ ਸਾਰੇ ਵੀਰਾਂ ਨੂੰ ਦੇ ਦੇਣੇ ਆ। ਤੇ ਬਾਕੀ ਬਾਈ ਜੀ ਨਾਲ ਗੱਲ ਕਰੋ।
ਇੱਕ ਜਿਹੜਾ ਤੁਸੀਂ ਹੁਣ ਆਪਣਾ ਮੇਲੇ ਦੀ ਸ਼ੁਰੂਆਤ ਕਰਨੀ, ਕਿਹੜੀ ਤਰੀਕ ਤੋਂ ਤੇ ਕਿਹੜੇ ਕਿਹੜੇ?
ਇਹ ਜੀ ਪਸ਼ੂ ਤਾਂ ਕੱਲ ਤੋਂ ਆ ਰਹੇ ਆ, ਚੌਵੀ ਤਰੀਕ ਤੋਂ ਦੁੱਧ ਵਾਲੀਆਂ ਮੱਝਾਂ, ਪੱਚੀ ਮਤਲਬ ਲਾਸਟ ਆ ਜਿਹੜਾ, ਪੱਚੀ ਨੂੰ ਸਾਰੇ ਆ ਜਾਣਗੇ।
ਹਾਂਜੀ। ਇੱਕ ਵਾਰੀ ਮ, ਸ਼ਹਿਰ ਦਾ ਨਾਮ ਤੇ।
ਧਨੌਲਾ ਮੰਡੀ ਹੈ ਜੀ, ਪਸ਼ੂਆਂ ਦੀ ਮੰਡੀ, ਜ਼ਿਲ੍ਹਾ ਬਰਨਾਲਾ, ਉੱਥੇ B F A ਦਾ ਤੀਜਾ ਮੇਲਾ ਜੀ।
ਹਾਂ ਵੀ। ਹਾਂਜੀ।
ਸੀ ਸੀ ਟੀ ਵੀ ਕੈਮਰੇ ਲੱਗਣੇ, ਕੈਮਰਿਆਂ ਦੀ ਨਿਗਰਾਨੀ ਹੇਠ ਇਹ ਚੁਆਈ ਹੋਣੀ ਆ, ਕਿਉਂਕਿ ਕੋਈ ਗਲਤ ਕੋਈ ਮੈਡੀਸਨ ਜਾਂ ਕੋਈ ਟੀਕਾ ਨਹੀਂ ਲਾ ਸਕਦਾ।
ਜੀ।
ਪਿਛਲੇ ਸਾਲ ਇੱਕ ਵੀਰ ਨੇ ਟੀਕਾ ਲਾਇਆ ਸੀ ਜੋ ਬੂਸਟਰ ਨਾਂ ਦਾ, ਤੇ ਪਰ ਉਹ ਪਤਾ ਲੱਗ ਗਿਆ, ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵਿੱਚ ਆ ਗਿਆ ਤੇ ਉਹ ਬਾਅਦ ਦੇ ਵਿੱਚ ਭੱਜ ਗਿਆ ਸੀ।
ਹਾਂਜੀ।
ਤੇ ਇਹੋ ਜਿਹਾ ਕੋਈ ਨਿਰਪੱਖ ਮੇਲਾ ਹੋਵੇਗਾ। ਇਹ ਭਾਰਤ ਦਾ ਪਹਿਲਾ ਮੇਲਾ ਜੋ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਹੇਠ ਹੋਵੇਗਾ। ਤੇ ਬਹੁਤ ਚੰਗੇ ਨਾਮ ਆ, ਜਿਵੇਂ ਮੁਰ੍ਹਾ ਮੱਝ ਅਤੇ ਨੀਲੀ ਰਾਵੀ ਨੂੰ ਫੋਰ ਟਰੈਕਟਰ ਨਾਮ ਦੇ ਵਿੱਚ ਪਹਿਲੇ ਨਾਮ ਦਿੱਤੇ ਜਾਣੇ ਆ ਜੀ।
ਜੀ।
ਦੁੱਧ ਚੁਆਈ ਜਿਹੜੀਆਂ ਸਭ ਤੋਂ ਵੱਧ ਦੁੱਧ ਰਿਕਾਰਡ ਕਰਾਉਣਗੀਆਂ। ਇੱਕ ਗ੍ਰੇਡਡ ਮੱਝਾਂ ਦਾ ਮੁਕਾਬਲਾ, ਜਿਨ੍ਹਾਂ ਦੇ ਕੋਈ ਮੱਥੇ 'ਚ ਫੁੱਲ ਆ ਜਾਂ ਕੋਈ ਬੂਰੀ ਆ ਗਈ ਜਾਂ ਕੋਈ ਕਿਸ ਤਰ੍ਹਾਂ ਵੀ ਆ, ਪੈਰ ਇੱਕ ਕਾਲਾ ਦੂਜਾ ਚਿੱਟਾ, ਉਹਨਾਂ ਦਾ ਵੀ ਗ੍ਰੇਡਡ ਮੱਝਾਂ ਦਾ ਵੀ ਇੱਕ ਕੰਪੀਟੀਸ਼ਨ ਦੁੱਧ ਦਾ ਹੋਵੇਗਾ। ਤੇ ਉਹਨਾਂ ਨੂੰ ਇਨਾਮ ਦੇ ਵਿੱਚ ਸਕੂਟਰੀਆਂ ਤੇ ਜਿਹੜੀਆਂ ਦੂਜੇ ਤੀਜੇ ਨੰਬਰਾਂ ਤੇ ਆਉਣਗੀਆਂ ਇਲੈਕਟ੍ਰੋਨਿਕ ਸਕੂਟਰੀਆਂ ਚੰਗੀ ਹਾਲਤ ਦੀਆਂ। ਹੋਰ ਵੀ ਬੱਕਰੀਆਂ ਦਾ ਮੇਲਾ ਜੀ ਤੀਹ ਤਰੀਕ ਨੂੰ, ਦੇਸੀ ਗਾਵਾਂ ਥਾਰਪਰਕ ਨਸਲ ਦੀਆਂ, ਸਾਹੀਵਾਲ ਗਾਵਾਂ, ਸੀਲ ਮੁਰਗੇ, ਦੇਸੀ ਮੁਰਗੇ ਤੇ ਬੀਟਲ ਬੱਕਰੀਆਂ, ਇਹ ਵੀ ਹੋਣਗੇ ਤੀਹ ਤਰੀਕ ਨੂੰ। ਬਾਕੀ ਮੇਲਾ ਜੀ ਇੱਕ ਤਰੀਕ ਤੋਂ ਸ਼ੁਰੂ ਆ, ਤੀਹ ਤਰੀਕ ਨੂੰ ਮੇਲੇ ਵਿੱਚ ਐਂਟਰੀ ਆ ਸਾਰੇ ਪਸ਼ੂਆਂ ਦੀ। ਵੱਡੇ ਝੋਟੇ, ਮੁਰ੍ਹਾ, ਨੀਲੀ ਰਾਵੀ, ਖੀਰੇ ਬੱਚੇ, ਕਾਫ ਰੈਲੀ ਆ ਜਿਹੜੀ ਤਿੰਨ ਤਰੀਕ ਨੂੰ ਹੋਣੀ ਆ ਜੀ। ਉਹ ਸਵੇਰੇ ਕਾਫ ਆ ਜਿਹੜੇ ਛੋਟੇ ਬੱਚੇ ਜ਼ੀਰੋ ਡੇ ਤੋਂ ਲੈ ਕੇ ਤਿੰਨ ਮਹੀਨੇ, ਤਿੰਨ ਮਹੀਨੇ ਤੋਂ ਛੇ ਮਹੀਨੇ, ਛੇ ਮਹੀਨੇ ਤੋਂ ਇੱਕ ਸਾਲ ਵਾਲੇ, ਉਹ ਤਿੰਨ ਤਰੀਕ ਨੂੰ ਸਵੇਰੇ ਜਾ ਕੇ ਸ਼ਾਮ ਨੂੰ ਉਹਨਾਂ ਦਾ ਮੁਕਾਬਲਾ ਖਤਮ, ਆਪਣੇ ਘਰੇ ਆ ਸਕਦੇ ਆ ਜੀ। ਤੇ ਬਾਕੀ ਜੋ ਬਾਈਆਂ ਦੇ ਚੈਨਲ ਆ, KINGRA DAIRY FARM ਭਾਈ ਰੂਪਾ ਸਰਜੀਤ ਸਿੰਘ, ਇਹਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ।
ਪੀਪਲ ਅਰਪਨ ਚੈਨਲ ਆ ਸਿੰਦਰਪਾਲ ਬਾਈ ਜੀ ਦਿਆਲਪੁਰਾ ਮਿਰਜ਼ੇ ਤੋਂ, ਆਪਣਾ ਭਰਾ ਅਕਸਰ ਹੀ ਆਪਣੇ ਨਾਲ ਜਾਂਦੇ ਆ ਜਿੱਥੇ ਵੀ ਜਾਂਦੇ ਅਸੀਂ। ਇਹਨਾਂ ਦੇ ਪੀਪਲ ਅਰਪਨ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣਾ ਚੈਨਲ ਹੈ ਜੀ ਅਲਕੜਾ ਡੇਅਰੀ ਫਾਰਮ, ਇੱਕ ਆਪਣਾ ਫੇਸਬੁੱਕ ਪੇਜ ਆ ਮੇਜਰ ਸਿੰਘ ਅਲਕੜਾ। ਆਪਾਂ ਅਕਸਰ ਹੀ ਵੀਡੀਓ ਚੰਗੇ ਪਸ਼ੂਆਂ ਦੀਆਂ ਹੋਰ ਵੀ ਵੀਡੀਓ ਆਪਾਂ ਆਪਣੇ ਚੈਨਲ ਤੇ ਤੇ ਪੇਜ ਤੇ ਪਾਉਂਦੇ ਰਹਿੰਦੇ ਆ। ਤੇ ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ ਜਿੰਨੇ ਚੈਨਲ ਨਾਲ ਜੁੜਨਗੇ। ਤੇ ਹੋਰ ਬਾਈ ਜੀ ਨਾਲ ਗੱਲਬਾਤ ਕਰੋ ਜੀ।
ਹਾਂਜੀ, ਇਹ ਸਨ ਡਾਕਟਰ ਮੇਜਰ ਸਿੰਘ ਜੀ ਅਲਕੜਾ ਡੇਅਰੀ ਫਾਰਮ ਵਾਲੇ, ਚੈਨਲ ਵਾਲੇ, B F A ਦੇ ਮੈਂਬਰ ਆ, ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
B F A ਦੇ ਮੈਂਬਰ ਹੈ ਜੀ
ਹੁਣ ਥੋੜ੍ਹੀ ਜਿਹੀ ਗੱਲ ਆਪਾਂ ਬਾਈ ਜੀ ਹੁਣਾਂ ਨਾਲ ਕਰਾਂਗੇ ਜਿਨ੍ਹਾਂ ਨੇ,
ਭਾਈ ਗੁਰਲਾਲ ਸਿੰਘ।
ਹਾਂ, ਗੁਰਲਾਲ ਸਿੰਘ। ਅ, ਬਾਈ, ਪਹਿਲਾਂ ਆਪਣਾ ਸ਼ੁਭ ਨਾਮ, ਐਡਰੈਸ ਦੱਸ ਦਿਓ, ਪਿੰਡ ਤੇ।
ਨਾਮ ਜੀ ਮੇਰਾ ਗੁਰਲਾਲ ਸਿੰਘ, ਪਿੰਡ ਗੁੰਮਟੀ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚੌਂਤੀ ਜੀ ਛੱਬੀ ਦੋ ਛਪੰਜਾ ਜੀ।
ਹਾਂਜੀ, ਇਹਨਾਂ ਦਾ ਸਵਾਗਤ ਲਈ ਤੁਸੀਂ ਕੁਝ ਬੋਲਣਾ ਚਾਹੋਗੇ?
ਹਾਂਜੀ,
ਇਹਨਾਂ ਦਾ ਜੀ ਬਹੁਤ ਬਹੁਤ ਸਵਾਗਤ, ਸਾਡੇ ਨਾਲ ਪੰਜ ਛੇ ਸਾਲ ਦੇ ਜੁੜੇ ਹੋਏ ਆ ਜੀ।
ਹਾਂਜੀ
ਅੱਗੇ ਹੋਣਾ।
ਸਾਨੂੰ ਜੀ ਇਹ ਜਿਹੜੀ ਕੋਈ ਪ੍ਰੋਬਲਮ ਆਉਂਦੀ ਹੈ, ਸਾਡਾ ਕੋਈ ਹੱਲ ਕਰਦੇ ਆ ਤੇ ਸਾਨੂੰ ਕੋਈ ਨੌਲੇਜ ਵੀ ਦਿੰਦੇ ਆ ਜੀ ਗਾਂ ਵਾਸਤੇ।
ਹਾਂਜੀ।
ਇਹਨਾਂ ਦਾ ਬਹੁਤ ਬਹੁਤ।
ਸੀਮਨ ਵਗੈਰਾ ਇਹਨਾਂ ਤੋਂ ਲੈਂਦੇ ਹੋ ਤੁਸੀਂ?
ਹਾਂਜੀ, ਸੀਮਨ ਵੀ ਲਵਾਉਂਦੇ ਆ ਜੀ।
ਸੀਮਨ ਵਗੈਰਾ ਝੋਟੀਆਂ ਦੇ ਇਹਨਾਂ ਤੋਂ?
ਅੱਗੇ ਆ ਝੋਟੀ ਦਾ ਟੀਕਾ ਭਰ ਕੇ ਗਏ ਆ ਜੀ ਇਹ।
ਹਾਂਜੀ ਹਾਂਜੀ
ਉਹਦਾ ਸਮਰ ਸਮਰਾਟ ਫੇਮ ਕੇਰੀਆਂ ਦਾ ਜੀ।
ਸਮਰਾਟ ਫੇਮ ਕਰੀਆਂ, ਫੇਮ ਕਰੀਆਂ ਦਾ ਜੀ, ਜੋ ਫੇਮਸ ਬੁੱਲ ਆ ਜੀ।
ਹਾਂਜੀ।
ਚੰਗੀਆਂ ਉਹਦੀਆਂ ਧੀਆਂ ਨੇ, ਭੈਣਾਂ ਨੇ, ਤੇ ਮਾਂ ਦਾ ਵੀ ਦੁੱਧ ਚੰਗਾ, ਮੇਲਿਆਂ ਦਾ ਬਹੁਤ ਚੈਂਪੀਅਨ ਆ ਸਮਰਾਟ ਫੇਮ ਕੇਰੀਆਂ ਜੀ, ਦਵਿੰਦਰ ਭਲਵਾਨ ਵਾਲਾ ਵੱਲੋਂ।
ਠੀਕ ਹੈ।
ਤੇ ਬਾਕੀ ਹੋਰ ਵੀ ਆਪਣੇ ਕੋਲ ਚੰਗਾ ਸੀਮਨ ਸਾਰਾ ਹੀ ਹੁੰਦਾ, ਏ ਬੀ ਸੀ ਦਾ, ਐਲ ਡੀ ਐਫ ਦਾ, ਖਾਸ ਕਰ ਨੀਲੀ ਰਾਵੀ ਦਾ ਤਾਂ ਆਪਣੇ ਕੋਲ ਏ ਕੁਆਲਿਟੀ ਦੇ ਸੀਮਨ ਸਾਰੇ ਏ ਕੁਆਲਿਟੀ ਦੇ ਆ, ਤੇ ਨੀਲੀ ਦੇ ਵੀ ਬਹੁਤ ਚੰਗੇ।
ਹਾਂਜੀ। ਤੁਸੀਂ ਆਪਣਾ ਮੋਬਾਈਲ ਨੰਬਰ ਵੀ ਇੱਕ ਵਾਰੀ ਸ਼ੇਅਰ ਕਰ ਦਿਓ।
ਹਾਂਜੀ, ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਸਤਵੰਜਾ ਉਣੰਜਾ ਤਿੰਨ ਇਕਾਹਠ।
ਹਾਂਜੀ, ਡਾਕਟਰ ਸਾਹਿਬ ਨਾਲ ਤੁਸੀਂ ਕਿ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਸੀਮਨ ਰਖਾਉਣਾ ਚੰਗਾ, ਨੀਲੀ ਰਾਵੀ ਵਗੈਰਾ ਵਗੈਰਾ ਜੇ ਤਾਂ ਜ਼ਿਆਦਾ ਹੀ ਇਹਨਾਂ ਨੂੰ ਨੌਲੇਜ ਆ, ਤੇ ਇਹਨਾਂ ਦਾ ਨੰਬਰ ਵੀ ਥੱਲੇ ਲਾਵਾਂਗੇ।
ਤੇ ਬਾਈ ਮੇਜਰ ਡਾਕਟਰ ਮੇਜਰ ਸਿੰਘ ਜਿਹੜੇ ਬੀ ਐਫ ਦੇ ਮੈਂਬਰ ਹੈ, ਇਹਨਾਂ ਨੇ ਸਾਰਾ ਕੁਝ ਦੱਸਿਆ ਜੀ, ਜਾਣਕਾਰੀ ਦਿੱਤੀ ਹੈ।
ਤੇ ਗੁਰਲਾਲ ਸਿੰਘ ਜੀ ਦਾ ਬਹੁਤ ਧੰਨਵਾਦ ਤੇ ਡਾਕਟਰ ਸਾਹਿਬਾਨ ਜੀ ਦਾ ਬਹੁਤ ਧੰਨਵਾਦ।
ਕੋਈ ਭਰਾ ਨੇ ਕੋਈ ਸੰਪਰਕ ਕਰਨਾ ਹੈ ਜਾਂ ਕੋਈ ਸੀਮਨ ਵਗੈਰਾ ਲੈਣਾ ਹੈ ਜਾਂ ਸੀਮਨ ਦੀ ਏ ਆਈ ਕਰਾਉਣੀ ਹੈ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਇੱਦਾਂ ਹੀ ਕਾਰੋਬਾਰ ਚੱਲਦਾ ਰਹੇ, ਮਹਾਰਾਜ ਕਿਰਪਾ ਕਰੇ, ਹਰੇਕ ਦੇ ਘਰ ਇੱਦਾਂ ਦੇ ਸਰਟੀਫਿਕੇਟ ਮਿਲਣ ਤੇ ਮੱਝਾਂ ਦੇ ਉੱਤੇ ਆਉਣ।
ਇਹਨਾਂ ਦਾ ਨੰਬਰ ਵਿੱਚ ਆ ਗਿਆ।
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹੁਣ ਆਪਾਂ।